ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਗੱਲ ਕਰਨ ਲੱਗਿਆ ਜੀ ਆਪਣੇ ਦਿਲ ਦੀ, ਆਪਣਾ ਦਿਲ ਕੀ ਚਾਹੁੰਦਾ, ਸੋ ਉਸ ਬਾਰੇ ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਨੇ ਜੀ। ਜ਼ਰੂਰ ਪਿਆਰ ਸਤਿਕਾਰ ਨਾਲ ਸੁਣਨੀਆਂ ਜੀ। ਮਾਂ ਬਾਪ ਕੋਲ ਹੋਣ, ਮਿੱਠੇ ਮਿੱਠੇ ਬੋਲ ਹੋਣ। ਉਹ ਮਾਂ ਬਾਪ ਕੋਲ ਹੋਣ, ਮਿੱਠੇ ਮਿੱਠੇ ਬੋਲ ਹੋਣ, ਹਾਸੇ ਤੇ ਮਖੌਲ ਹੋਣ, ਖੁਸ਼ੀ ਦੇ ਕਲੋਲ ਹੋਣ, ਚੰਗਾ ਝੱਟ ਲੰਘਦਾ, ਇਹੋ ਦਿਲ ਮੰਗਦਾ ਜੀ, ਇਹੋ ਦਿਲ ਮੰਗਦਾ। ਸਾਊ ਸੋਹਣੀ ਨਾਰ ਹੋਵੇ, ਕੋਠੀ ਅਤੇ ਕਾਰ ਹੋਵੇ। ਸਾਊ ਸੋਹਣੀ ਨਾਰ ਹੋਵੇ, ਕੋਠੀ ਅਤੇ ਕਾਰ ਹੋਵੇ, ਦਿਲਾਂ 'ਚ ਪਿਆਰ ਹੋਵੇ, ਮੌਸਮ ਬਹਾਰ ਹੋਵੇ, ਚੰਗਾ ਝੱਟ ਲੰਘਦਾ, ਇਹੋ ਦਿਲ ਮੰਗਦਾ ਜੀ, ਇਹੋ ਦਿਲ ਮੰਗਦਾ। ਇਕੱਠਾ ਪਰਿਵਾਰ ਹੋਵੇ, ਚੰਗਾ ਕਾਰੋਬਾਰ ਹੋਵੇ। ਉਹ ਇਕੱਠਾ ਪਰਿਵਾਰ ਹੋਵੇ, ਚੰਗਾ ਕਾਰੋਬਾਰ ਹੋਵੇ, ਸਭ ਦਾ ਪਿਆਰ ਹੋਵੇ, ਸਿਰ 'ਤੇ ਨਾ ਭਾਰ ਹੋਵੇ, ਚੰਗਾ ਝੱਟ ਲੰਘਦਾ, ਇਹੋ ਦਿਲ ਮੰਗਦਾ ਜੀ, ਇਹੋ ਦਿਲ ਮੰਗਦਾ। ਕਾਕੀ ਅਤੇ ਕਾਕਾ ਹੋਵੇ, ਫਿਕਰ ਨਾ ਫਾਕਾ ਹੋਵੇ। ਕਾਕੀ ਅਤੇ ਕਾਕਾ ਹੋਵੇ, ਫਿਕਰ ਨਾ ਫਾਕਾ ਹੋਵੇ, ਚੋਰੀ ਨਾ ਡਾਕਾ ਹੋਵੇ, ਸ਼ਾਂਤ ਇਲਾਕਾ ਹੋਵੇ, ਚੰਗਾ ਝੱਟ ਲੰਘਦਾ, ਇਹੋ ਦਿਲ ਮੰਗਦਾ ਜੀ, ਇਹੋ ਦਿਲ ਮੰਗਦਾ। ਅਮਨ ਅਮਾਨ ਹੋਵੇ, ਲੋਕਾਂ ਵਿੱਚ ਮਾਣ ਹੋਵੇ। ਉਹ ਅਮਨ ਅਮਾਨ ਹੋਵੇ, ਲੋਕਾਂ ਵਿੱਚ ਮਾਣ ਹੋਵੇ, ਹੱਥੋਂ ਪੁੰਨ ਦਾਨ ਹੋਵੇ, ਸੁਖੀ ਇਹ ਜਹਾਨ ਹੋਵੇ, ਚੰਗਾ ਝੱਟ ਲੰਘਦਾ, ਇਹੋ ਦਿਲ ਮੰਗਦਾ ਜੀ, ਇਹੋ ਦਿਲ ਮੰਗਦਾ। ਘਰੇ ਸਰਦਾਰੀ ਹੋਵੇ, ਖੁਦ ਮੁਖਤਿਆਰੀ ਹੋਵੇ। ਉਹ ਘਰੇ ਸਰਦਾਰੀ ਹੋਵੇ, ਖੁਦ ਮੁਖਤਿਆਰੀ ਹੋਵੇ, ਜੇਬ ਕੁਝ ਭਾਰੀ ਹੋਵੇ, ਦੂਰ ਬਿਮਾਰੀ ਹੋਵੇ, ਚੰਗਾ ਝੱਟ ਲੰਘਦਾ, ਇਹੋ ਦਿਲ ਮੰਗਦਾ ਜੀ, ਇਹੋ ਦਿਲ ਮੰਗਦਾ। ਕਵੀ ਦਰਬਾਰ ਹੋਵੇ, ਖੁਸ਼ਗਵਾਰ ਹੋਵੇ। ਕਵੀ ਦਰਬਾਰ ਹੋਵੇ, ਖੁਸ਼ਗਵਾਰ ਹੋਵੇ, ਕਵੀਆਂ ਦੀ ਡਾਰ ਹੋਵੇ, ਕਵਿਤਾ ਦੀ ਸਾਰ ਹੋਵੇ, ਚੰਗਾ ਝੱਟ ਲੰਘਦਾ, ਇਹੋ ਦਿਲ ਮੰਗਦਾ ਜੀ, ਇਹੋ ਦਿਲ ਮੰਗਦਾ। ਪਿੰਡ ਫਰਵਾਹੀ ਹੋਵੇ, ਕੋਠੀ ਜੰਦ ਪਾਈ ਹੋਵੇ। ਉਹ ਪਿੰਡ ਫਰਵਾਹੀ ਹੋਵੇ, ਕੋਠੀ ਜੰਦ ਪਾਈ ਹੋਵੇ, ਮਹਿਫਲ ਸਜਾਈ ਹੋਵੇ, ਮਸਤੀ ਜਿਹੀ ਆਈ ਹੋਵੇ, ਚੰਗਾ ਝੱਟ ਲੰਘਦਾ, ਇਹੋ ਦਿਲ ਮੰਗਦਾ ਜੀ, ਇਹੋ ਦਿਲ ਮੰਗਦਾ, ਇਹੋ ਦਿਲ ਮੰਗਦਾ ਜੀ, ਇਹੋ ਦਿਲ ਮੰਗਦਾ। ਜ਼ਰੂਰ ਆਸ ਕਰਦੇ ਹਾਂ ਜੀ ਚੰਗੀ ਲੱਗੀ ਹੋਊ, ਜ਼ਰੂਰ ਸੁਣਨਾ, ਹੋਰਾਂ ਨੂੰ ਵੀ ਸੁਣਾਉਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।